ਹੈਲੋ, ਹਾਂਜੀ ਭੂਆ ਜੀ।
ਕਿਵੇਂ ਹੋ?
ਠੀਕ ਹੈ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਬਸ ਬੈਠਾ ਸੀ ਇੱਥੇ ਤੇ ਤੁਹਾਡਾ ਫੋਨ ਆ ਗਿਆ।
ਹਾਂਜੀ।
ਹਾਂ, ਹੋਰ ਆਪਣੇ ਦੱਸੋ ਕੀ ਕੀ ਚੱਲੀ ਜਾਂਦਾ ਸੀ?
ਹੋਰ ਠੀਕ, ਕੁਛ ਨਹੀਂ, ਠੀਕ ਆ, ਬਸ ਮੀਂਹ ਵਰੀ ਜਾਂਦਾ ਹੈਗਾ।
ਮੀਂਹ ਵਰੀ ਜਾਂਦਾ ਤਾਂ ਮਾਹੌਲ ਬਣ ਗਿਆ ਹੋਊਗਾ ਪੂਰਾ ਫਿਰ।
ਹੋਰ ਮਾਹੌਲ ਤਾਂ ਬਣਨਾ ਹੀ ਸੀ, ਤਾਂ ਹੀ ਤਾਂ ਤੁਹਾਨੂੰ ਫੋਨ ਲਾਇਆ ਮੈਂ।
ਮੈਂ ਵੀ ਸੋਚਿਆ ਕਿ ਅੱਜ ਕਿਰਨ ਭੂਆ ਕਿਵੇਂ ਫੋਨ ਕਰੀ ਜਾਂਦੀ ਵਾਰ ਵਾਰ।
ਮਾਰਨਾ ਨੀ ਗੇੜਾ ਕੇ?
ਗੇੜਾ ਤਾਂ ਮਾਰਾਂਗੇ, ਭੂਆ ਸੱਦੂਗੀ, ਭੂਆ ਸੱਦੂਗੀ ਤਾਂ ਜ਼ਰੂਰ ਆਵਾਂਗੇ, ਭੂਆ ਸੱਦੇ ਤਾਂ ਸਹੀ।
ਫਿਰ ਤਾਂ ਅੱਛਾ, ਮੈਂ ਮੈਂ ਅੱਜ ਸੱਦੀ ਜਾਂਦੀ, ਫਿਰ ਅੱਜ ਆ ਜਾਓਗੇ?
ਅੱਜ ਜੇ ਮੈਂ ਆ ਗਿਆ ਤਾਂ ਬੁਲਟ ਚੱਕ ਕੇ ਆਊਂਗਾ ਮੀਂਹ 'ਚ ਭਿੱਜਦਾ ਭਿੱਜਦਾ ਭੂਆ।
ਹਾਂ, ਮੀਂਹ ਤਾਂ ਬਹੁਤ ਵਰੀ ਜਾਂਦਾ।
ਭਿੱਜ ਜੂੰਗਾ ਮੀਂਹ ਦੇ ਵਿੱਚ ਮੈਂ। ਜੇ ਮਤਲਬ ਮੀਂਹ ਦੇ ਵਿੱਚ ਮੈਂ ਭਿੱਜ ਗਿਆ, ਫਿਰ ਤੂੰ ਕੀ ਕਰੇਂਗੀ?
ਹੂੰ। ਕਰਨਾ ਕੀ ਹੈ, ਤੁਹਾਨੂੰ ਸੁਕਾ ਦੂੰ ਕੱਪੜੇ, ਪਵਾ ਦੂੰਗੀ ਤੁਹਾਡੇ। ਚਾਹ ਪਿਆ ਦੂੰ, ਹੋਰ ਚਾਹ ਪਿਆ ਦੂੰਗੀ, ਛਾਤੀ ਨਾਲ ਲਾ ਕੇ ਤੁਹਾਨੂੰ ਸੁਕਾ ਦੂੰਗੀ।
ਸੁਕਾ ਦੇ। ਹਾਏ ਹਾਏ ਹਾਏ, ਭੂਆ ਛਾਤੀ ਨਾਲ ਲਾ ਦੇਂਗੀ ਮੈਨੂੰ ਹੈਂ।
ਪਾਲਾ ਚੜ੍ਹ ਗਿਆ ਤਾਂ ਜਿਸਮ ਨਾਲ ਹੀ ਗਰਮ ਹੋਵੋਗੇ ਤੁਸੀਂ।
ਹੋਰ ਕੀ, ਤਾਂ ਇਹ ਜਿਹੜੀ ਮੀਂਹ ਦੀ ਠੰਡ ਹੈ ਇਹ ਊਂ
ਹੋਰ।
ਹੂੰ
ਹੋਰ ਹੂੰ।
ਫੁੱਫੜ ਹੈ ਨਹੀਂ ਘਰੇ ਅੱਜ?
ਘਰੇ ਹੈ ਨਹੀਂ।
ਅੱਛਾ, ਲੈ ਐਡੀ ਸੋਹਣੀ ਭੂਆ ਨੂੰ ਛੱਡ ਕੇ ਫੁੱਫੜ ਕਿੱਧਰ ਉੱਠ ਜਾਂਦਾ ਦੱਸ?
ਐਂ ਵਗ ਜਾਂਦੇ ਹੈਗੇ।
ਕਿੱਧਰ ਉੱਠ ਜਾਂਦੇ ਆ ਫਿਰ ਇਹ ਦੱਸੋ? ਮੈਂ ਅੱਛਾ, ਆਪਾਂ ਨੂੰ ਟਾਈਮ।
ਆਪਾਂ ਨੂੰ ਟਾਈਮ ਦਿੰਦੇ ਆ। ਤਾਂ ਹੀ ਤਾਂ ਆਪਾਂ ਦੂਰ ਦੂਰ ਆ।
ਇੱਕ ਗੱਲ ਹੋਰ ਦੱਸ ਦਿੰਦਾ ਵੀ ਜਿਹੜਾ ਨੇੜੇ ਰਹਿੰਦਾ ਹੁੰਦਾ ਨਾ, ਨੇੜੇ ਦੇ ਦੂਰ ਦੇ ਢੋਲ ਸੁਹਾਣੇ ਹੁੰਦੇ ਆ, ਇੱਕ ਕਹਾਵਤ ਹੈ ਪੰਜਾਬੀ ਦੇ ਵਿੱਚ।
ਤੇ ਹੋਰ।
ਹਾਂ, ਦੂਰੋਂ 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 ਆਪਾਂ ਕਰੀਏ ਨਾ ਤਾਂ ਦੂਰ ਦੂਰ ਦਾ ਚੰਗਾ ਵੀ ਲੱਗਦਾ। ਨੇੜੇ ਬੈਠਾ ਰਹਿੰਦਾ ਉਹ, ਉਹਨੂੰ ਕਦਰ ਹੀ ਨਹੀਂ, ਨੇੜੇ ਬੈਠੇ ਨੂੰ ਕਦਰ ਹੀ ਹੈ ਨਹੀਂ ਇਹਦੀ।
ਸਹੀ ਗੱਲ ਹੈ।
ਹੂੰ, ਜਿਹਨੂੰ ਕਦਰ ਹੈ ਉਹਨੂੰ ਵਿਚਾਰੇ ਨੂੰ ਕਦੇ ਮਹੀਨੇ 'ਚ ਇੱਕ ਵਾਰੀ ਮਿਲਦੀ ਹੈ ਤੇਰੀ।
ਹੋਰ।
ਹੂੰ, ਪਰ ਯਾਰ ਵਧੀਆ ਲੱਗਦਾ, ਵਧੀਆ ਹੈ ਨਾ।
ਹੂੰ।
ਹੂੰ।
ਮਹੀਨੇ ਮਹੀਨੇ 'ਚ ਇੱਕ ਵਾਰੀ ਮਿਲਦੇ ਹਾਂ, ਪਰ ਸਾਰੀ ਕਮੀ ਪੂਰੀ ਹੋ ਜਾਂਦੀ ਹੈ।
ਫਿਰ ਕਮੀ ਪਤਾ, ਉਹ ਕਮੀ ਪੂਰੀ ਹੋਣ ਦੇ ਵਿੱਚ ਕਾਰਨ ਦੱਸਾਂ ਕੀ ਹੈ? ਕਾਰਨ ਇਹ ਹੈ ਵੀ ਆਪਾਂ ਇੱਕ ਦੂਜੇ ਨੂੰ ਚੌਵੀ ਘੰਟੇ ਯਾਦ ਕਰਦੇ ਰਹਿੰਦੇ ਹਾਂ, ਇੱਕ ਦੂਜੇ ਵਾਸਤੇ ਤੜਫਦੇ ਰਹਿੰਦੇ ਹਾਂ, ਦਿਲ ਦੇ ਵਿੱਚ ਉਹ ਰਹਿੰਦੀ ਹੈ ਖੁਆਇਸ਼ ਉਵੇਂ ਦੀ।
ਹੂੰ। ਹੋਰ।
ਇਸ ਕਰਕੇ ਫਿਰ ਕੀ ਹੁੰਦਾ ਕਿ ਜਦੋਂ ਮਿਲਦੇ ਹਾਂ, ਉਸ ਤੋਂ ਬਾਅਦ ਫਿਰ ਸਾਰੀ ਗਰਮੀ ਇੱਕ ਹੀ ਗੇੜੇ 'ਚ ਨਿਕਲ ਜਾਂਦੀ ਹੈ।
ਹੂੰ। ਸਹੀ ਗੱਲ ਹੈ।
ਇਹੀ ਕਾਰਨ ਹੈ ਨਾ।
ਇਹੀ ਕਾਰਨ ਹੈ ਤਾਂ।
ਹੂੰ, ਤਾਂ ਹੀ ਤਾਂ ਹੈ ਨਾ ਵੀ जिंदा रहने के लिए तेरी कसम एक मुलाकात ਜ਼ਰੂਰੀ ਹੈ ਸਨਮ।
ਅੱਛਾ ਜੀ।
ਔਰ ਅੱਜ ਮੀਂਹ ਪੈਂਦਾ ਹੈ, ਠੰਡ ਪੂਰੇ ਜ਼ੋਰਾਂ 'ਤੇ ਹੈ, ਮੀਂਹ 'ਚ ਤੂੰ ਵੀ ਮੀਂਹ 'ਚ ਨਹਾਵਾਂਗੇ ਆਪਾਂ ਅੱਜ।
ਹੋਰ ਨਹਾ ਲਾਂਗੇ, ਥੋੜ੍ਹਾ ਜਿਹਾ ਰੁਕੇ ਨਾ, ਤੁਸੀਂ ਆ ਜਾਓਗੇ, ਠੀਕ ਹੈ।
ਨਹੀਂ, ਨਹਾਵਾਂਗੇ ਤਾਂ ਫਿਰ ਬਾਹਰਲਾ ਗੇਟ ਤਾਂ ਬੰਦ ਕਰਨਾ ਪਊ ਆਪਾਂ ਨੂੰ।
ਗੇਟ ਤਾਂ ਬੰਦ ਹੀ ਹੈ ਬਾਹਰਲਾ।
ਕਿਸੇ ਨੇ ਫਿਰ ਸ਼ੱਕ ਵੀ ਨਹੀਂ ਕਰਨਾ ਕਿਸੇ 'ਤੇ ਆਪਣੇ 'ਤੇ।
ਹੋਰ ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ।
ਹੂੰ। ਅੱਛਾ ਕਿ
ਹੂੰ।
ਮੀਂਹ 'ਚ ਨਹਾ ਕੇ ਫਿਰ ਤੇ ਫੁੱਫੜ ਜੇ ਉੱਤੋਂ ਆ ਜੇ ਫੇਰ ਮੰਨ ਲਓ।
ਨਹੀਂ ਹੁੰਦਾ, ਗੇਟ ਦੀ ਕੁੰਡੀ ਲਾਵਾਂਗੇ, ਬਾਹਰ ਖੜ ਕੇ ਖੜਕਾਊਗਾ ਜਦੋਂ, ਉਦੋਂ ਆਪਾਂ ਆਪਦਾ ਸੇਫ ਬੈਠ ਜਾਂਗੇ।
ਤੇ ਬੈਠ ਜਾਂਗੇ, ਕੱਪੜੇ ਕੁਪੜੇ ਪਾ ਲਾਂਗੇ ਨੇ, ਹਨਾ।
ਹੋਰ ਪਹਿਲੀ ਗੱਲ ਪਹਿਲੀ ਗੱਲ ਮੀਂਹ ਪਈ ਜਾਂਦਾ, ਆਉਂਦੇ ਹੀ ਨਹੀਂ ਗੇ ਪਾਸੇ ਗਏ ਵੇ।
ਨਾਲੇ ਮੇਰੇ ਪਿੱਛੇ ਜੇ ਮੰਨ ਲਓ, ਮੇਰੀ ਗੱਲ ਸੁਣ, ਮੈਂ ਇੰਨੀ ਦੂਰ ਬੈਠਾ, ਮੇਰਾ ਜੀ ਕਰ ਸਕਦਾ ਮੈਂ ਭੂਆ ਕੋਲੇ ਜਾਵਾਂ।
ਹੂੰ।
ਜੇ ਮੰਨ ਲਾ ਗੱਲ, ਜੇ ਫੁੱਫੜ ਦਾ ਜੀ ਕਰ ਜੇ ਫੇਰ?
ਫੁੱਫੜ ਤਾਂ ਨਹੀਂ ਜੀ ਕਰਦਾ।
ਕਿਉਂ?
ਫੁੱਫੜ ਤਾਂ ਮੇਰੇ ਕੋਲ ਹੀ ਰਹਿੰਦਾ ਨਾ।
ਤੇ ਉਹਦਾ ਜੀ ਨਹੀਂ ਕਰਦਾ ਮੈਂ ਤਾਂ ਤੇਰੇ ਕੋਲੇ ਰਵਾਂ? ਮੈਂ ਤਾਂ ਤੇਰੇ ਕੋਲ ਹਫ਼ਤਾ ਰਹਿ ਗਿਆ ਸੀ ਪਹਿਲਾਂ, ਤੇ ਆਪਾਂ ਰੋਜ਼ ਕਰਦੇ ਹੁੰਦੇ ਸੀ, ਦੇਖ ਕਰਦੇ ਸੀ ਨਾ।
ਹੂੰ। ਕਿਉਂਕਿ ਉਦੋਂ ਪਤਾ ਸੀਗਾ ਵੀ ਇੱਕ ਦੂਸਰੇ ਤੋਂ ਦੂਰ ਹੋ ਜਾਂਗੇ, ਵਗ ਜਾਂਗੇ, ਫਿਰ ਟਾਈਮ ਨਹੀਂ ਮਿਲਣਾ।
ਹਾਂ, ਉਹ ਤਾਂ ਐਂ ਲਾਹਾ ਹੀ ਹੋ ਜਾਂਦਾ ਵੀ ਅੱਜ ਮੌਕਾ, ਅੱਜ ਤਾਂ ਕਰੀ ਜਾਈਏ ਕਰੀ ਜਾਈਏ, ਹਨਾ।
ਹਾਂ, ਉਹ ਸ਼ਿਕਾਰ ਵਾਲੀ ਗੱਲ ਹੋ ਜਾਂਦੀ ਹੈ ਨਾ, ਜਿਵੇਂ ਬਿੱਲੀ ਨੂੰ ਦੁੱਧ ਦੀ ਰਾਖੀ ਪਾਇਆ ਹੁੰਦਾ।
ਹਾਂ, ਤੇ ਇਹ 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 ਵੀ ਦੇਖ ਲੈ ਕਮਾਲ ਦੇ ਬੰਦੇ ਆ ਨਾ, ਤੇਰੀ ਰਾਖੀ ਮੈਨੂੰ ਬਹਾ ਜਾਂਦੇ। ਮੈਨੂੰ ਇੱਕ ਦਿਨ ਕਹਿੰਦੇ ਲੈ ਅਸੀਂ ਤੇਰੀ ਭੂਆ ਇਕੱਲੇ ਹੀ ਘਰੇ ਆ, ਤੂੰ ਰਾਤ ਰਹਿ ਜਾ ਇਹਨਾਂ ਕੋਲੇ।
ਹੋਰ ਊਂ ਵੀ ਸਾਹਬ ਹੈ ਨਾ ਜਿਹੜਾ, ਉਹ ਕਹਿੰਦਾ ਵੀ ਘਰੇ ਹੀ ਹੈਗੀ ਆ, ਕਦੋਂ ਮਰਜ਼ੀ ਕਰ ਲਾਂਗੇ ਆਪਾਂ।
ਹੂੰ।
ਐਂ ਕਰਦਾ ਕਰਦਾ ਮੈਨੂੰ ਮਹੀਨਾ ਛੱਡ ਦਿੰਦਾ।
ਤੇ ਇਹ ਮੈਨੂੰ ਇਹ ਵੀ ਲੱਗਦਾ ਨਾ, ਇਹਨੂੰ ਸ਼ੱਕ ਵੀ ਹੋਊਗਾ ਆਪਣੇ ਤੇ, ਜਾਂ ਤੇਰੇ ਤੇ ਸ਼ੱਕ ਹੋਊਗਾ ਵੀ ਕਿਤੇ ਬਾਹਰ ਜਾਂਦੀ ਹੈ ਜਾਂ ਐਵੇਂ।
ਨਹੀਂ, ਕੋਈ ਸ਼ੱਕ ਨਹੀਂ, ਜੇ ਸ਼ੱਕ ਹੋਵੇ ਤਾਂ ਫਿਰ ਉਹ ਡੇਲੀ ਨਾ ਕਰੇ।
ਹਾਂ, ਤੇਰੇ ਨਾਲ ਸਹੀ ਰਹਿੰਦਾ ਹੈ।
ਹੂੰ। ਹਾਂ।
ਫਿਰ ਤਾਂ ਠੀਕ ਹੈ।
ਵ- ਵਧੀਆ ਰਹਿੰਦਾ ਹੈਗਾ।
ਪਰ ਆਪਣਾ ਨਾ ਜਿਹੜਾ ਇਹ ਰਿਲੇਸ਼ਨ ਹੈ, ਇਹ ਵਧੀਆ ਲੌਂਗ ਟਾਈਮ ਤੱਕ ਚੱਲ ਸਕਦੀ ਇਹ ਚੀਜ਼, ਇਹ ਕੋਈ ਦਿੱਕਤ ਵਾਲੀ ਪਰੇਸ਼ਾਨੀ ਵਾਲੀ ਗੱਲ ਹੈ ਨਹੀਂ।
ਹੂੰ। ਸਹੀ ਹੈ।
ਹੂੰ, ਕੁਛ ਇਹ ਨਹੀਂ ਇਹਦੇ ਵਿੱਚ ਵੀ ਕੋਈ ਐਵੇਂ ਦਾ ਕੋਈ ਹੋਵੇ ਚੱਕਰ।
ਹੂੰ।
ਤੇ ਫਿਰ ਕਿਵੇਂ ਕਰੀਏ ਅੱਜ ਦਾ?
ਆ ਜਾਓ ਜੀ ਟਾਈਮ ਕੱਢ ਕੇ ਅੱਜ।
ਟਾਈਮ ਕੀ ਕੱਢਣਾ, ਤੂੰ ਬੁਲਾਏਂਗੀ ਤਾਂ ਮੈਂ ਆਵਾਂ ਨਾ, ਇਹ ਹੋ ਸਕਦਾ?
ਠੀਕ ਹੈ।
ਠੀਕ ਹੈ ਠੀਕ ਹੈ, ਆ ਗਿਆ ਫਿਰ। ਤੁਸੀਂ ਕੀ ਕਰਦੇ ਹੋ, ਕਿੱਥੇ ਹੋ ਤੁਸੀਂ ਇਸ ਟਾਈਮ?
ਓਕੇ। ਹੂੰ।
ਹੋ ਕਿੱਥੇ ਇਸ ਟਾਈਮ?
ਘਰੇ ਹੀ ਆਪਦੇ ਕਮਰੇ 'ਚ।
ਕਮਰੇ 'ਚ ਆ ਕੇ ਬਸ ਇਕੱਠੀ ਫਿਲਮ ਦੇਖਾਂਗੇ, ਠੀਕ ਹੈ?
ਲਾਵਾਂ। ਹਾਂ, ਤੁਸੀਂ ਆ ਜਾਓ, ਫਿਰ ਲਾਵਾਂਗੇ।
ਠੀਕ ਠੀਕ।
ਠੀਕ ਹੈ।